ਬਿੱਲ ਹੈ ਜਿਹੜਾ ਉਹ ਪਾਪਰਾ ਐਕਟ ਅਮੈਂਡਮੈਂਟ ਐਕਟ ਉਹ ਦੋ ਹਜ਼ਾਰ ਚੌਵੀ ਹੈ ਜਿਹੜਾ ਉਹ ਲਿਆਂਦਾ ਗਿਆ, ਜਿਹਦੇ ਵਿੱਚ ਇਹ ਫੈਸਲਾ ਹੈ ਸਰਕਾਰ ਵੱਲੋਂ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ, ਯਾਨੀ ਕਿ ਇਕੱਤੀ ਸੱਤ ਦੋ ਹਜ਼ਾਰ ਚੌਵੀ ਤੱਕ ਉਹ ਲੋਕ ਜਿਨ੍ਹਾਂ ਨੇ ਜੇ ਇਲੀਗਲ ਅਨਅਪਰੂਵਡ ਕਾਲੋਨੀ ਦੇ ਵਿੱਚ ਪੰਜ ਸੌ ਗਜ਼ ਤੱਕ ਦਾ ਪਲਾਟ ਹੈ ਜਿਹੜਾ ਉਹ ਲੈ ਵੀ ਲਿਆ, ਪਰ ਉਹਦੇ ਕੋਲੇ ਇਕੱਤੀ ਸੱਤ ਤੋਂ ਪਹਿਲਾਂ ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਜਾਂ ਪੱਕੇ ਦੇ ਵਿੱਚ ਬੈਂਕ ਦੀ ਟ੍ਰਾਂਜੈਕਸ਼ਨ ਹੈਗੀ ਕਿ ਉਹ ਸਾਈ ਜਾਂ ਬਿਆਨਾ ਹੋਇਆ ਹੋਇਆ ਉਹ ਪਲਾਟ ਖਰੀਦਣ ਵਾਸਤੇ, ਉਹਨਾਂ ਲੋਕਾਂ ਨੂੰ ਕੋਈ ਐਨਓਸੀ ਲੈਣ ਦੀ ਲੋੜ ਨਹੀਂ ਰਹੂਗੀ ਤੇ ਉਹ ਦੋ ਨਵੰਬਰ ਤੱਕ ਆਪਣੀਆਂ ਰਜਿਸਟਰੀਆਂ ਨੇ ਜਿਹੜੀਆਂ ਕਰਾ ਸਕਣਗੇ, ਕਿਉਂਕਿ ਅਕਤੂਬਰ ਦੇ ਵਿੱਚ ਫਸਲ ਦੇ ਪੈਸੇ ਆ ਜਾਂਦੇ ਨੇ। ਇਸ ਕਰਕੇ ਦੋ ਅਕਤੂਬਰ ਨਵੰਬਰ ਹੈ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈ। ਇਹਦੇ ਨਾਲ punjab ਦੇ ਲੱਖਾਂ ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਰਾਹਤ ਹੈ ਜਿਹੜੀ, ਬੈਨੀਫਿਟ ਹੈ ਜਿਹੜਾ ਉਹ ਮਿਲੇਗਾ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੀਗਲ ਕਾਲੋਨੀਆਂ ਦਾ ਰੁਝਾਨ punjab ਦੇ ਵਿੱਚ ਬੰਦ ਹੋ ਸਕੇ, ਉਹਦੇ ਲਈ ਜਿਹੜਾ ਜੁਰਮਾਨਿਆਂ ਦਾ ਔਰ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈ ਜਿਹੜੀ, ਉਹ ਵੀ ਪਹਿਲਾਂ ਦੋ ਤੋਂ ਸੱਤ ਲੱਖ ਤੱਕ ਦਾ ਜੁਰਮਾਨਾ ਸੀਗਾ, ਉਹ ਵਧਾ ਕੇ ਪੱਚੀ ਮਿਨੀਮਮ ਪੱਚੀ ਲੱਖ ਤੋਂ ਵੱਧ ਤੋਂ ਵੱਧ ਪੰਜ ਕਰੋੜ ਕਰ ਦਿੱਤਾ ਗਿਆ ਔਰ ਸਜ਼ਾ ਵੀ ਦੋ ਸਾਲ ਤੋਂ ਵਧਾ ਕੇ ਦਸ ਸਾਲ ਤੱਕ ਦੀ ਹੈ ਜਿਹੜੀ, ਮਿਨੀਮਮ ਪੰਜ ਸਾਲ ਔਰ ਮੈਕਸਿਮਮ ਦਸ ਸਾਲ ਦੀ ਹੈ ਜਿਹੜੀ, ਉਹਨਾਂ ਇਲੀਗਲ ਕਾਲੋਨਾਈਜ਼ਰਸ ਦੀ ਵਜ੍ਹਾ ਕਰਕੇ ਕਰ ਦਿੱਤੀ ਹੈ ਕਿ ਜਿਹੜੇ ਕਾਲੋਨੀਆਂ ਕੱਟਦੇ ਨੇ ਦੋ ਨੰਬਰ ਦੇ ਵਿੱਚ, ਇਹਦੇ ਨਾਲ ਸਰਕਾਰ ਦੇ ਮਾਲੀਏ ਦਾ ਨੁਕਸਾਨ ਹੁੰਦਾ ਹੈ, ਜਿਹੜੇ ਲੀਗਲ ਕੰਮ ਕਰਦੇ ਨੇ, ਕਾਲੋਨਾਈਜੇਸ਼ਨ ਕਰਦੇ ਨੇ, ਉਹਨਾਂ ਦਾ ਨੁਕਸਾਨ ਹੁੰਦਾ ਹੈ ਔਰ ਸਭ ਤੋਂ ਵੱਡਾ ਨੁਕਸਾਨ ਉਹਨਾਂ ਭੋਲੇ ਭਾਲੇ ਲੋਕਾਂ ਦਾ ਹੁੰਦਾ ਹੈ ਜਿਹੜੇ ਆਪਣੇ ਜ਼ਿੰਦਗੀ ਭਰ ਦੀ ਮਿਹਨਤ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਹੈ ਜਿਹੜੀ ਉਸ ਪਲਾਟ ਨੂੰ ਖਰੀਦਣ ਦੇ ਵਿੱਚ ਲਾਉਂਦੇ ਨੇ, ਪਰ ਜਦੋਂ ਉੱਥੇ ਜਾ ਕੇ ਨਕਸ਼ਾ ਪਾਸ ਕਰਾਉਣ ਲਈ ਜਾਂਦੇ ਨੇ, ਬਿਜਲੀ ਦਾ ਬਿੱਲ ਲੈਣ ਦੇ ਲਈ ਜਾਂਦੇ ਨੇ, ਸੀਵਰੇਜ ਪਾਉਣ ਦੇ ਲਈ, ਲਾਈਟਾਂ ਦੇ ਲਈ, ਸੜਕਾਂ ਦੇ ਲਈ, ਪਾਰਕਾਂ ਦੇ ਲਈ, ਇਹਨਾਂ ਚੀਜ਼ਾਂ ਦੇ ਲਈ ਜਾਂਦੇ ਨੇ ਤੇ ਉਹ ਅੱਗੋਂ ਪਤਾ ਲੱਗਦਾ ਕਿ ਇਲੀਗਲ ਕਾਲੋਨੀ ਸੀਗੀ। ਸੋ ਉਸ ਰੁਝਾਨ ਨੂੰ ਜੜੋਂ ਖਤਮ ਕਰਨ ਦੇ ਲਈ ਇਹ ਜਿਹੜੀਆਂ ਸਜ਼ਾਵਾਂ ਦਾ ਦੀ ਪ੍ਰੋਵੀਜ਼ਨ ਹੈ ਜਿਹੜੀ ਇਹ ਵਧਾਈ ਗਈ ਹੈ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਔਰ punjab ਦੇ ਕਰੋੜਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਸ ਇੱਕ ਪ੍ਰੋਵੀਜ਼ਨ ਦੇ ਨਾਲ, ਇਸ ਇੱਕ ਬਿੱਲ ਦੇ ਨਾਲ ਜਿਹੜਾ ਇਲੀਗਲ ਕਾਲੋਨੀ ਦਾ ਰੁਝਾਨ ਟੋਟਲ ਖਤਮ ਹੋ ਜਾਊਗਾ ਔਰ ਲੱਖਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ। ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਜਿਹੜੀ ਖੱਜਲ ਖੁਆਰੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਮੇਟੀਆਂ ਦੇ ਵਿੱਚ, ਮਿਊਨਿਸਪਲ ਕਮੇਟੀਆਂ ਦੇ ਵਿੱਚ ਔਰ ਤਹਿਸੀਲਦਾਰਾਂ ਦੇ ਦਫ਼ਤਰ ਦੇ ਵਿੱਚ ਕਈ ਵਾਰੀ ਕਰਪਸ਼ਨ ਵੀ ਹੁੰਦੀ ਸੀਗੀ, ਉਹਦੇ ਉੱਪਰ ਵੀ ਠੱਲ ਹੈ ਜਿਹੜੀ ਪਊਗੀ। ਸੋ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ punjab ਦੇ ਕਰੋੜਾਂ ਲੋਕਾਂ ਦਾ।
ਅਮਨ ਜੀ, ਜਿਹੜੀ ਐਨਓਸੀ ਵਾਲੀ ਸ਼ਰਤ ਇਲੀਗਲ ਕਲੋਨੀਆਂ ਤੋਂ ਜਿਹੜੀ ਲੀਗਲ ਕਲੋਨੀਆਂ, ਐਨਓਸੀ ਵਾਲੀ ਜਿਹੜੀ ਸ਼ਰਤ ਹੈ ਇਸ ਇਸ ਬਿੱਲ ਤੋਂ ਬਾਅਦ ਤੋਂ ਬਾਅਦ ਉਹ ਸ਼ਰਤ ਤੇ ਹਟੇਗੀ ਇਲੀਗਲ।
ਸੌਰੀ, ਦੁਬਾਰਾ ਬੋਲੋ, ਕੀ ਕਹਿੰਦੇ ਹੋ?
ਜਿਹੜੀ ਲੀਗਲ ਕਲੋਨੀਆਂ ਨੇ, ਉਸ ਨੂੰ ਲੈ ਕੇ ਵੀ ਆਉਣ ਵਾਲੇ ਸਮਾਂ 'ਚ ਕਿਆ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਹੋ ਸਕਦਾ ਹੈ ਕਿ ਉੱਥੇ
ਨਹੀਂ, ਉੱਥੇ ਤਾਂ ਗੱਲ ਨੂੰ ਸਮਝੋ ਇੱਕ ਮਿੰਟ, ਜਿਹੜੀ ਲੀਗਲ ਕਾਲੋਨੀ ਹੈ ਉਹਦੇ 'ਚ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਜੀ
ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ, ਸਰਕਾਰ ਕੋਲੇ, ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ।
ਜੀ
ਜਿਹੜੀ ਟੋਟਲ ਸੌ ਪਰਸੈਂਟ ਜਿਹੜੀ ਲੀਗਲ ਹੈ, ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ, ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ, ਉਹਨੂੰ ਤਾਂ ਉਹਦਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ। ਉਹਨੂੰ ਤਾਂ ਐਨਓਸੀ ਦੀ ਲੋੜ ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ।
ਲੇਕਿਨ ਜਦੋਂ ਉਨ ਕਲੋਨੀਆਂ ਦੇ ਵਿੱਚ ਵੀ ਰਜਿਸਟਰੀ ਕਰਾਈ ਜਾਂਦੀ ਹੈ ਤੇ ਉੱਥੇ ਫਿਰ ਉਨ ਕਲੋਨੀਆਂ ਦੀ ਵੀ ਅਗਰ ਰਜਿਸਟਰੀ ਕਰਾਈ ਜਾਂਦੀ ਹੈ ਤੇ ਰਜਿਸਟਰੀ ਕਰਾਉਣ ਵੇਲੇ ਉਨ ਬੰਦਿਆਂ ਤੋਂ ਵੀ ਐਨਓਸੀ ਮੰਗੀ ਜਾਂਦੀ ਹੈ ਤੇ ਉਹ ਐਨਓਸੀ ਜਿਹੜੀ ਹੈ ਉਹ ਖੁਦ ਹੀ ਲੈਣੀ ਪੈਂਦੀ ਹੈ।
ਹਾਂਜੀ, ਤੇ ਡੈਫੀਨੇਟਲੀ ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਵੀ ਜਿਹੜੀ ਇਲੀਗਲ ਦੀ ਵਜ੍ਹਾ ਕਰਕੇ ਖੱਜਲ ਖੁਆਰੀ ਝੱਲਣੀ ਪੈਂਦੀ ਸੀ, ਉਹ ਵੀ ਆਟੋਮੈਟਿਕਲੀ ਖਤਮ ਹੋ ਗਈ ਨਾ ਜਦੋਂ ਇੱਕ ਪ੍ਰੋਵੀਜ਼ਨ ਬਣਾਤੀ। ਜਦੋਂ ਕੋਲੋਨਾਈਜ਼ਰ ਨੇ ਜਾ ਕੇ ਦਿਖਾਤਾ, ਮੈਂ ਪਲਾਟ ਖਰੀਦਿਆ, ਮੈਂ ਜਦੋਂ ਤਹਿਸੀਲਦਾਰ ਕੋਲ ਜਾਣਾ ਕਿ ਜੀ ਮੇਰੀ ਆ ਕਾਲੋਨੀ ਹੈ ਜਿਹੜੀ ਮੈਨੂੰ ਕੋਲੋਨਾਈਜ਼ਰ ਨੇ ਡਾਕੂਮੈਂਟ ਦਿੱਤੇ ਨੇ, ਕਾਲੋਨੀ ਮੇਰੀ ਲੀਗਲ ਹੈ ਤੇ ਆਹ ਉਹਦਾ ਐਨਓਸੀ ਹੈ ਤੇ ਤੇ ਰਜਿਸਟਰੀ ਹੋ ਜਾਣੀ ਹੈ। ਇਹ ਪ੍ਰੋਬਲਮ ਸਿਰਫ ਔਰ ਸਿਰਫ ਅਨਆਥੋਰਾਈਜ਼ਡ ਇਲੀਗਲ ਕਾਲੋਨੀਆਂ ਦੇ ਵਿੱਚ ਆਉਂਦੀ ਸੀਗੀ, ਜਿਹੜੀ ਅੱਜ ਜੜੋਂ ਖਤਮ ਕਰ ਦਿੱਤੀ ਗਈ ਹੈ। ਹੋਰ ਕੋਈ ਸਵਾਲ ਜੀ ਕਿਸੇ ਦਾ?
Gabruu ਜੀ, ਬਹੁਤ ਸਾਰੇ ਪਲਾਟ ਇਦਾਂ ਦੇ ਵੀ ਹੋਣਗੇ ਜਿਹੜੇ ਸ਼ਾਇਦ ਇਲੀਗਲ ਕਾਲੋਨੀ 'ਚ ਕੱਟੇ ਗਏ ਹੋਣਗੇ, ਉਹ ਬਿਲਡਰ ਤੋਂ ਵਿਕੇ ਹੀ ਨਹੀਂ ਹੋਣਗੇ। ਉਹਨਾਂ ਪਲਾਟ ਨੂੰ ਲੈ ਕੇ ਕੀ ਹੁਣ ਸਰਕਾਰ ਕੋਈ ਐਕਸ਼ਨ ਲਏਗੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਇਹੀ ਇਹੀ ਇੱਕ ਰੀਜ਼ਨ ਸੀਗਾ ਕਿ ਪਹਿਲਾਂ ਚੌਦਾਂ ਚ, ਸੋਲਾਂ ਚ, ਅਠਾਰਾਂ ਦੇ ਵਿੱਚ ਜਿਵੇਂ ਜਿਵੇਂ ਰੈਗੂਲਰਾਈਜੇਸ਼ਨ ਪਾਲਿਸੀ ਆਉਂਦੀ ਸੀਗੀ, ਜਿਹੜੇ ਇਲੀਗਲ ਕੋਲੋਨਾਈਜੇਸ਼ਨ ਕਰਦੇ ਸੀਗੇ ਉਹਨਾਂ ਨੂੰ ਐਨਕਰੇਜਮੈਂਟ ਹੁੰਦੀ ਸੀਗੀ ਕਿ ਜੇ ਇੱਕ ਵਾਰੀ ਹੁਣ ਰੈਗੂਲਰਾਈਜ਼ ਹੋ ਗਿਆ ਤੇ ਅੱਗੇ ਨੂੰ ਵੋਟਾਂ ਵੇਲੇ ਫੇਰ ਕਰਾ ਲਾਂਗੇ। ਹੁਣ ਇਸ ਪ੍ਰੋਵੀਜ਼ਨ ਦੇ ਵਿੱਚ ਅਸੀਂ ਕਾਲੋਨੀ ਨੂੰ ਰੈਗੂਲਰਾਈਜ਼ ਨਹੀਂ ਕੀਤਾ, ਲੀਗਲ ਨਹੀਂ ਕੀਤਾ, ਅਸੀਂ ਇੰਡੀਵਿਜੂਅਲ ਪਲਾਟ ਹੋਲਡਰ ਨੂੰ ਕੀਤਾ। ਹੁਣ ਜਿਹੜੇ ਪਲਾਟ ਇਲੀਗਲ ਕਾਲੋਨੀ ਦੇ ਵਿੱਚ ਉਹ ਪਏ ਰਹਿ ਗਏ, ਉਹਨਾਂ ਦਾ ਇਕੱਤੀ ਸੱਤ ਤੋਂ ਪਹਿਲਾਂ ਦਾ ਨਾ ਬਿਆਨਾ ਹੈ, ਨਾ ਸਾਈ ਹੈ, ਨਾ ਰਜਿਸਟਰਡ ਪਾਵਰ ਆਫ ਅਟਾਰਨੀ ਹੈ, ਉਹ ਕੋਲੋਨਾਈਜ਼ਰ ਕੋਲ ਹੀ ਪਏ ਰਹਿ ਜਾਣਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਡੈਟਰੈਂਟ ਹੋਊਗਾ। ਜਾਂ ਤਾਂ ਉਹ ਬੰਦਾ ਆਪਦੀ ਇਲੀਗਲ ਕਾਲੋਨੀ ਨੂੰ ਨੂੰ ਸਾਰੇ ਪੈਸੇ ਭਰ ਕੇ, ਸਾਰੀਆਂ ਪ੍ਰੋਵੀਜ਼ਨਸ ਪੂਰੀਆਂ ਕਰਕੇ ਜਾਂ ਤਾਂ ਉਹਨੂੰ ਲੀਗਲ ਦੇ ਵਿੱਚ ਕਨਵਰਟ ਕਰੇ, ਨਹੀਂ ਉਹ ਪਲਾਟ ਨੇ ਜਿਹੜੇ ਨਹੀਂ ਵਿਕੇ ਹੈਗੇ ਉਹਦੇ ਕੋਲ ਹੀ ਪਏ ਰਹਿ ਜਾਣਗੇ।